ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਜਿਹੜਾ ਸਾਬਕਾ mla ਆ ਜਲਾਲਾਬਾਦ, ਉਹਦੇ ਤੇ ਬੋਲਿਆ ਸੀ। ਮੈਂ ਜਿਹੜੇ ਉਹ ਲੋਕਾਂ ਨੂੰ ਕੰਬਲ ਦਿੰਦਾ, ਉਹਨਾਂ ਤੇ ਗੱਲ ਕੀਤੀ ਸੀ। ਜਿਵੇਂ ਵੀਡੀਓ ਬਣਦੀ ਆ, ਕਿਸੇ ਨੂੰ ਹਜ਼ਾਰ, ਕਿਸੇ ਨੂੰ ਦੋ ਹਜ਼ਾਰ, ਕਿਸੇ ਨੂੰ ਤਿੰਨ, ਕਿਸੇ ਨੂੰ ਪੰਜ ਹਜ਼ਾਰ ਤੱਕ ਵੀ ਉਹਨੇ ਪੈਸੇ ਦਿੱਤੇ ਆ। ਹੋ ਸਕਦਾ ਦਸ ਵੀਹ ਲੱਖ ਦੇ ਨੇੜੇ ਤੱਕ ਦੇ ਵੀ ਮੈਂ ਤਾਂ ਕਹੂੰਗਾ ਵੀ ਦਿੱਤਾ ਹੋਵੇ, ਉਹ ਰੱਬ ਜਾਣਦਾ, ਪਰ ਅੱਜ ਤੱਕ ਮੈਂ ਇੰਨੀ ਗੁੱਟੀ ਦਿੰਦਾ ਨਹੀਂ ਵੇਖਿਆ। ਮੈਂ ਜਦੋਂ ਬੋਲਿਆ ਤੇ ਅਕਸਰ ਵੀਡੀਓ ਦੇ ਵਿੱਚ ਘੁੰਮਦਾ ਰਹਿੰਦਾ, ਫੇਸਬੁੱਕ ਇੰਸਟਾਗ੍ਰਾਮ ਤੇ ਰਹਿੰਦਾ, ਤਾਂ ਫਿਰ ਇਹਦੇ ਗਰੁੱਪ ਵੀ ਹੋਣਗੇ। ਉਹ ਇਹਦੇ ਜਿਹੜੇ ਨਾਲ ਜੁੜੇ ਹੋਏ ਵਿਅਕਤੀ ਇਹਦੇ ਖਾਸ, ਉਹਨਾਂ ਨੇ ਕਮੈਂਟ ਕੀਤੇ ਕਿ ਕਿਸੇ ਦਾ ਦਿਲ ਹੈ ਨਹੀਂਗਾ, ਤੂੰ ਭਕਾਈ ਮਾਰਦਾ, ਤੂੰ ਐ ਕਰਦਾ। ਮੈਨੂੰ ਕੋਈ ਪਰਵਾਹ ਨਹੀਂ ਸੀ। ਹੁਣ ਦੁੱਖ ਮੈਨੂੰ ਕਦੋਂ ਹੋਇਆ? ਜਦੋਂ ਇਹਨਾਂ ਦੇ ਇੱਕ ਬੰਦੇ ਨੇ ਮੈਨੂੰ WhatsApp ਤੇ ਲਿਖਿਆ, ਤੈਨੂੰ ਕੀ ਪਤਾ ਆਵਲਾ ਸਾਹਿਬ ਬਾਰੇ, ਰਵਿੰਦਰ ਆਵਲਾ ਵਰਗਾ ਦਿਲਦਾਰ ਬੰਦਾ ਅਤੇ ਇਮਾਨਦਾਰ ਬੰਦਾ ਨਹੀਂ ਮਿਲਣਾ ਕਦੇ, ਜਲਾਲਾਬਾਦ ਤੇ ਪੰਜਾਬ ਵਿੱਚ ਕੋਈ ਵੀ ਨਹੀਂ ਹੋਣਾ, ਤੇ ਐਵੇਂ ਭਕਾਈ ਮਾਰਨ ਭਕਾਈ ਮਾਰਦਾ, ਜਮਾਂ ਬੇਕਾਰ ਪੋਸਟ ਆ ਤੇਰੀ। ਇਹ ਕਰੋਨਾ ਕਾਲ ਵਰਗੀ ਜਾਨਲੇਵਾ ਬਿਮਾਰੀ ਵਿੱਚ ਵੀ ਸਿਰਫ ਉਹੀ ਬੰਦਾ ਸੀ ਜੋ ਕਦੇ ਘਰ ਨਹੀਂ ਬੈਠਾ, ਸ਼ਰਮ ਕਰ ਲਾ। ਤੇ ਔਰ ਇਹਨੇ ਕਿਹਾ ਵੀ ਤੂੰ ਸਿਰਫ ਆਪਦੀਆਂ ਵੀਡੀਓ ਦੇ ਚੱਕਰਾਂ ਦੇ ਵਿੱਚ, ਵੀਡੀਓ ਪਾਉਣ ਦੇ ਚੱਕਰਾਂ ਵਿੱਚ ਵੀਡੀਓ ਨੂੰ ਚਲਾਉਣ ਵਾਸਤੇ ਬੋਲਿਆ। ਪਹਿਲਾਂ ਮੈਂ ਜਵਾਬ ਇਹ ਦੇ ਦੇਵਾਂ, ਜੇਕਰ ਮੈਂ ਵੀਡੀਓ ਵਾਸਤੇ ਬੋਲਦਾ ਹੁੰਦਾ ਤਾਂ ਕਦੇ ਵੀ ਭਾਈ ਸਾਹਿਬ, ਚਲੋ ਮੈਂ ਹੁਣ ਮੈਨੂੰ ਖੋਲ੍ਹਣਾ ਪੈਣਾ ਕਿ ਮੈਂ ਕਰਜ਼ਾਈ ਨਹੀਂ ਹੋਣਾ ਸੀ। ਹੁਣ ਮੈਂ ਪਾਉਂਗਾ ਵਿੱਚ ਲਿਖ ਕੇ ਪਾਉਂਗਾ ਪੋਸਟ। ਜੇਕਰ ਮੈਂ ਚੈਨਲ ਵਾਸਤੇ ਬੋਲਦਾ ਹੁੰਦਾ ਤਾਂ ਮੇਰਾ ਲਗਭਗ ਅੱਜ ਅੱਠ ਨੌਂ ਮਹੀਨੇ ਹੋ ਗਏ ਪੇਜਾਂ ਦੀਆਂ ਰੀਚਾਂ ਘਟਾਈਆਂ, ਮੈਂ ਬੋਲਦਾ ਨਾ। ਜੇਕਰ ਮੈਂ ਪੇਜਾਂ ਦੀ ਇਨਕਮ ਬਾਰੇ ਬੋਲਦਾ ਹੁੰਦਾ ਤੇ ਮੈਂ ਆਪਦੀ ਉਹ ਜਿਹੜੀਆਂ ਮੇਰੀਆਂ ਪਾਈਆਂ ਹੋਈਆਂ ਪੋਸਟਾਂ ਹੋਰ ਚੈਨਲ ਮੇਰੇ ਚੈਨਲ ਪੇਜਾਂ ਤੋਂ ਚੱਕਦੇ ਆ, ਮੈਂ ਉਹਨਾਂ ਨੂੰ ਰੋਕ ਦਿੰਦਾ। ਤੇ ਮੈਨੂੰ ਇੱਕ ਵੀ ਕੋਈ ਸੱਜਣ ਸਾਹਮਣੇ ਆਵੇ ਜਿਹਨੂੰ ਮੈਂ ਕੁਛ ਵੀ ਕਿਹਾ ਹੋਵੇ ਵੀ ਭਾਈ ਤੁਸੀਂ ਮੇਰੀ ਪੋਸਟ ਨਹੀਂ ਚੱਕਣੀ, ਸਾਰਿਆਂ ਨੂੰ ਮੈਂ ਤਾਂ ਮਿੰਨਤਾਂ ਕਰਕੇ ਲਵਾਉਣਾ। ਹੁਣ ਨੰਬਰ ਗੱਲ ਇਹ ਆ ਕਿ ਲੋਕਾਂ ਨੇ ਮੈਨੂੰ ਤਾਂ ਗਾਲਾਂ ਦੇਤੀਆਂ, ਮੈਂ ਗੱਲ ਇੱਥੇ ਮੁਕਾਈ, ਇਹਨਾਂ ਤਾਂ ਕਹਿਣੀ ਕਹੀ ਕਹੀ ਜਾਣਾ। ਜਿਹੜੇ ਹੁਣ ਇਹਦੇ ਭਾਈ ਇਹ ਪੱਖ ਲੈਂਦੇ ਆ ਤਾਂ ਮੈਂ ਉਹਨਾਂ ਨੂੰ ਜਵਾਬ ਦੇ ਦੇਵਾਂ। ਅਕਸਰ ਵੇਖਿਆ ਆਵਲਾ ਸਾਹਿਬ ਕੋਲ ਇੰਨਾ ਇੰਨਾ ਪੈਸਾ, ਛੱਡ ਗੱਲਾਂ ਦਿਓ, ਜਦੋਂ ਇਹਨਾਂ ਨੇ ਚੋਣ ਲੜੀ ਉਦੋਂ ਕਿਹਾ ਸੀ ਫੈਕਟਰੀਆਂ ਖੋਲਾਂਗੇ, ਫਿਰ ਜਲਾਲਾਬਾਦ ਚ ਫੈਕਟਰੀਆਂ ਕਿੱਥੇ ਆ? ਹੁਣ ਰਹੀ ਗੱਲ, ਕਈ ਵਾਰ ਵੀਡੀਓ ਦੇ ਵਿੱਚ ਵੇਖਿਆ ਕਿ ਇਹਨਾਂ ਨੇ ਜਿਹੜੇ ਬਿਮਾਰ ਸ਼ਮਾਰ ਖੜੇ ਹੁੰਦੇ ਆ, ਕੋਈ ਲੱਤਾਂ ਬਾਹਾਂ ਵਿਖਾਉਂਦਾ, ਵੇਖੋ ਜੀ ਐ ਹੋਇਆ, ਤੇ ਉਹਨਾਂ ਨੂੰ ਇਹ ਪੈਸੇ ਦਿੰਦੇ ਆ ਜਿਹਦੇ ਕਿਸੇ ਦੀ ਲੱਤ ਬਾਂਹ ਤੇ ਜ਼ਖਮ ਹੋਵੇ ਕਿ ਲਓ ਜੀ। ਅੱਛਾ, ਮੈਂ ਇਹ ਕਹਿਣਾ ਕਿ ਵਧੀਆ ਗੱਲ ਆ, ਬਾਕੀ ਕੋਈ mla ਵਾਕਈ ਨਹੀਂ ਕੋਈ ਦਿੰਦਾ ਪੈਸਾ, ਪਰ ਜਿਹੜਾ ਆਵਲਾ ਸਾਹਿਬ ਕੋਲ ਪੈਸਾ, ਜਿਹੜੀ ਲੋਕਾਂ ਨੇ ਇਹਨੂੰ mla ਬਣਾਇਆ ਤੇ mla ਦੀ ਪੈਨਸ਼ਨ ਹੁੰਦੀ ਆ ਹਜ਼ਾਰਾਂ 'ਚ, ਹੁਣ ਕੋਈ ਪੰਜ ਚਾਰ ਹਜ਼ਾਰ ਚਾਲੀ ਹਜ਼ਾਰ ਪੈਨਸ਼ਨ ਨਹੀਂ ਹੁੰਦੀ।
ਲਗਭਗ ਲੱਖ ਦੇ ਨੇੜ ਤੇੜ ਪੈਨਸ਼ਨ ਹੁੰਦੀ ਆ, ਤੇ ਉਹ ਪੈਨਸ਼ਨ ਜਲਾਲਾਬਾਦ ਦੇ ਲੋਕਾਂ ਨੇ ਲਵਾ ਕੇ ਦਿੱਤੀ ਹੈ ਇਹਨੂੰ। ਤੇ ਜੇਕਰ ਉਹ ਪੈਨਸ਼ਨ ਵੰਡ ਵੀ ਦਿੰਦਾ, ਉਹਦੇ ਵਿੱਚ ਘਾਟਾ ਕੋਈ ਨਹੀਂ। ਜੇ ਤੁਸੀਂ ਮੈਨੂੰ ਕਹਿੰਦੇ ਆ ਕਿ ਤੂੰ ਚੈਨਲਾਂ ਵਾਸਤੇ ਬੋਲਦਾ, ਇਹਦਾ ਮਤਲਬ ਆ ਤੁਸੀਂ ਬੋਲਦੇ ਆ। ਆਵਲਾ ਦਾ YouTube ਤੇ ਵੀ ਆਉਂਦਾ, ਇਹ Facebook ਤੇ ਪੇਜ ਆ, Instagram ਤੇ ਪੇਜ ਆ। ਇੱਕ ਜਣੇ ਨੂੰ ਕੰਬਲ ਦਿੰਦਾ, ਦੋ ਦੋ ਲੱਖ ਬੰਦਾ ਵੇਂਹਦਾ, ਤੇ ਫਿਰ ਭਾਈ ਤੁਹਾਨੂੰ ਨਹੀਂ ਕੁਛ ਆਉਂਦਾ? ਤੁਸੀਂ ਦੱਸੋ, ਜਵਾਬ ਦਿਓ ਇਸ ਗੱਲ ਦੇ। ਮੈਨੂੰ ਇਹ ਚੀਜ਼ ਨਾਲ ਕੋਈ ਪ੍ਰੋਬਲਮ ਨਹੀਂ। ਮੈਂ ਇਹ ਆਹਨਾ ਕਿ ਜਦੋਂ ਕੋਈ ਬਿਮਾਰ ਬੰਦਾ ਆਉਂਦਾ, ਅੱਜ ਤੱਕ ਲੋਕ ਸਾਡੇ ਮੂਰਖ ਹੀ ਇੱਥੋਂ ਬਣੇ ਰਹੇ ਆ, ਲੋਕ ਹਲੇ ਵੀ ਮੂਰਖ ਹੀ ਭੋਰਨਗੇ ਇੱਥੇ, ਵੇਖੀ ਚੱਲਿਆ ਜੇ। ਕੀ ਸਿਸਟਮ ਆ ਕਿ ਭਾਈ ਸਾਹਿਬ ਜੀ, ਜਿਹੜਾ ਕੋਈ ਬਿਮਾਰ ਆਉਂਦਾ, ਉਹਨਾਂ ਵਾਸਤੇ ਆਵਲਾ ਸਾਹਿਬ ਹਸਪੀਟਲ ਖੋਲ੍ਹ ਦੇਣ। ਪੈਸਾ ਵਾਹਿਗੁਰੂ ਦਾ ਦਿੱਤਾ ਆ ਬਹੁਤ ਕੁਛ ਇਹਨਾਂ ਕੋਲ, ਮਹਾਰਾਜ ਇਹਨਾਂ ਨੂੰ ਹੋਰ ਦੇਵੇ, ਸੱਚੇ ਪਾਤਸ਼ਾਹ ਇਹਨਾਂ ਨੂੰ ਖੁਸ਼ੀਆਂ ਬਖਸ਼ੇ, ਇਹਨਾਂ ਦੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਇਹਨਾਂ ਨੂੰ ਖੁਸ਼ੀਆਂ ਬਖਸ਼ੇ। ਪਰ ਇਹ ਹਸਪੀਟਲ ਖੁਲ੍ਹਾਉਣ ਜਲਾਲਾਬਾਦ ਹਲਕੇ 'ਚ, ਗੁਰੂ ਹਰਸਹਾਇ ਹਲਕੇ ਦੇ ਵਿੱਚ। ਤੇ ਜਿਹੜੀ ਕਹਿ ਲਓ ਫਿਰ ਇਹਨਾਂ ਕੋਲ ਆਉਂਦਾ ਕੋਈ ਮਦਦ ਵਾਲਾ ਵੀ ਮੇਰੀ ਮਦਦ ਕਰੋ, ਉਹਨਾਂ ਨੂੰ ਇਹ ਗੀਝੇ 'ਚ ਹੱਥ ਪਾਉਂਦੇ ਆ ਤੇ ਰੱਬ ਨੇ ਸੁਖਾਲੇ ਕਰਤੇ ਉੱਤੇ ਸਤਿੰਦਰ ਸਰਤਾਜ ਦਾ ਗਾਣਾ ਲੱਗਿਆ ਹੁੰਦਾ, ਐਂ ਕਰਕੇ ਤੇ ਉਹਨੂੰ ਐਂ ਕਰਕੇ ਤੇ ਪੈਸੇ ਦੇ ਦਿੰਦਾ। ਤਿੰਨ ਚਾਰ ਜਿੰਨਾ ਵੀ ਵਿੱਚ ਹੋਵੇ, ਪੱਚੀ ਸੌ, ਤਿੰਨ ਹਜ਼ਾਰ, ਰੱਬ ਜਾਣੇ ਮੁੱਠੀ ਬੰਦ। ਉਹ ਵੀਡੀਓ ਬਣੀ ਜਾਂਦੀ ਹੁੰਦੀ ਆ। ਕਈ ਵਾਰ ਤਾਂ ਆਵਲਾ ਸਾਹਿਬ ਹਲੇ ਘਰੋਂ ਬਾਹਰ ਨਿਕਲਦੇ ਆ, ਕੈਮਰਾ ਬਾਹਰ ਚ ਹੁੰਦਾ। ਮੈਂ ਸਿਰਫ ਗੱਲ ਇਹ ਕੀਤੀ ਸੀ ਵੀ ਅੱਜ ਉਦਾਹਰਨ ਤੌਰ ਤੇ ਮੈਨੂੰ ਕੋਈ ਇਹ ਕਵੇ, ਵਿਸ਼ਵਦੀਪ ਸਿੰਘ ਚੱਕ ਦਸ ਹਜ਼ਾਰ ਰੁਪਈਆ, ਇਹਦੇ ਨਾਲ ਕੀ ਹੋਊਗਾ? ਕੁਛ ਨਹੀਂ। ਜੇਕਰ ਮੈਨੂੰ ਇਹੀ ਕਵੇ, ਵਿਸ਼ਵਦੀਪ ਸਿੰਘ ਕੀ ਕੰਮ ਕਰਦਾ? ਦਿਹਾੜੀ ਦੱਪਾ ਜੀ। ਤੂੰ ਐਂ ਕਰ ਯਾਰ, ਆ ਇੰਨੇ ਪੈਸੇ ਚੱਕ, ਬਿਜ਼ਨਸ ਕਰ ਲਾ, ਲਿਖ ਪੜ੍ਹ ਕਰ ਮੇਰੇ ਨਾਲ, ਤੇ ਜਦੋਂ ਤੇਰਾ ਬਿਜ਼ਨਸ ਚੰਗਾ ਹੋ ਗਿਆ, ਮੈਨੂੰ ਮੇਰੇ ਪੈਸੇ ਮੋੜ ਦੀਂ। ਇਹ ਹੋ ਗਿਆ ਰੁਜ਼ਗਾਰ ਦੇਣ ਵਾਲਾ ਕੰਮ। ਮੈਂ ਕਹਿੰਦਾ ਆਵਲਾ ਸਾਹਿਬ ਕੋਲ ਕੋਈ ਕਮੀ ਨਹੀਂ ਗੀ ਕਿਸੇ ਗੱਲ ਦੀ, ਇਹ ਫੈਕਟਰੀਆਂ ਖੋਲ੍ਹੇ। ਜਲਾਲਾਬਾਦ ਵਿੱਚ ਬਹੁਤ ਬੇਰੁਜ਼ਗਾਰੀ ਆ, ਇਹੀ ਕਹਿੰਦਾ। ਫਿਰੋਜ਼ਪੁਰ ਦੇ ਵਿੱਚ ਆ ਜਿਹੜਾ ਕਹਿ ਲਓ ਆ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ, ਤੇ ਇਹਦੇ ਨਾਲ ਕੀ ਹੋ ਸਕਦਾ ਕਿ ਤੁਸੀਂ ਜਿਹੜੇ ਬੇਰੁਜ਼ਗਾਰ ਆ ਤੇ ਜਿਹੜਾ ਜਿਹੜੀ ਉਹਦੀ ਪੜ੍ਹਾਈ ਦੇ ਅਨੁਸਾਰ ਉਹਨਾਂ ਫੈਕਟਰੀਆਂ ਦੇ ਵਿੱਚ ਕੰਮ ਦੇ ਦਿਓ। ਜੇ ਝੂਠ ਹੈ ਦੱਸ ਦਿਓ ਮੈਨੂੰ, ਕਿੰਨਾ ਕੁ ਇਹਦੇ ਵਿੱਚ ਕੰਮ ਹੋ ਜੂ। ਕੁਝ ਮੰਤਰੀ ਕੀ ਕਰਦੇ ਆ? ਕੁਝ ਮੰਤਰੀ ਇਹ ਕੰਮ ਕਰਦੇ ਆ ਕਿ ਗਏ ਜੀ ਕਿਸੇ ਦੀ ਕੁੜੀ ਦੇ ਵਿਆਹ ਦੇ ਵਿੱਚ, ਉਹਨੂੰ ਪੜ੍ਹੀ ਲਿਖੀ ਹੁੰਦੀ ਆ, ਬਾਰਾਂ ਕੀਤੀਆਂ, ਵੇਖਦੇ ਆ ਗਰੀਬ ਬੰਦੇ ਆ, ਉਹਨਾਂ ਨੂੰ ਇੱਕੀ ਸੌ ਦਾ, ਇਕਵੰਜਾ ਸੌ ਦਾ ਸ਼ਗਨ ਪਾ ਆਉਂਦੇ।
ਜੇਕਰ ਤੁਸੀਂ ਉਸੇ ਧੀ ਭੈਣ ਨੂੰ ਇਕਵੰਜਾ ਸੌ ਸ਼ਗਨ ਦੇਣ ਦੀ ਬਜਾਏ ਤੁਹਾਡੀ ਸਰਕਾਰ ਨੇ ਜਾਂ ਉਦਾਹਰਨ ਤੌਰ ਤੇ ਤੁਸੀਂ ਇਹੋ ਜਿਹਾ ਕੋਈ ਪਲਾਨ ਬਣਾਇਆ ਹੁੰਦਾ ਤੇ ਉਹਨਾਂ ਧੀਆਂ ਦੇ ਕੋਲ ਗਿਆਰਾਂ ਹਜ਼ਾਰ ਦੀ ਨੌਕਰੀ ਹੁੰਦੀ, ਕਿਸੇ ਰਿਸ਼ਤੇਦਾਰ ਤੋਂ ਵੀ ਪੈਸੇ ਮੰਗਣ ਦੀ ਲੋੜ ਨਹੀਂ ਸੀ। ਜੇ ਗੱਲ ਝੂਠ ਆ ਤਾਂ ਮੈਨੂੰ ਦੱਸ ਦਿਓ। ਜਿਹਦੇ ਬੈਂਕਾਂ ਦੇ ਵਿੱਚ ਆਏ ਮਹੀਨੇ ਪੈਸਾ ਹੁੰਦਾ, ਉਹਨਾਂ ਦੇ ਸਿੰਬਲ ਸੁੰਬਲ ਜਿਹੜੇ ਹੁੰਦੇ ਆ ਉਹ ਹੁੰਦੇ ਆ ਦੋ ਦੋ ਲੱਖ ਦਾ, ਲੱਖ ਡੇਢ ਲੱਖ ਦਾ ਲੋਨ ਲੈ ਕੇ ਅਗਲਾ ਕਿਵੇਂ ਨਾ ਕਿਵੇਂ ਕਰਕੇ ਤੇ ਉਹਦੀ ਕਿਸ਼ਤ ਭਰੀ ਜਾਂਦਾ, ਫਿਰ ਬਾਕੀ ਪੈਸੇ ਅਗਲਾ ਜੋੜ ਵੀ ਲੈਂਦਾ ਹੌਲੀ ਹੌਲੀ, ਤੇ ਜਿਹਦੇ ਨਾਲ ਧੀ ਭੈਣ ਦਾ ਵਿਆਹ ਚੰਗਾ ਹੋ ਜਾਂਦਾ, ਗਾਂਹ ਜਾ ਕੇ ਆਪਦੇ ਬੱਚੇ ਵੀ ਪਾਲ ਸਕਦੀ ਆ। ਇਹ ਯਾਦ ਰੱਖ ਲਓ, ਮੈਂ ਕੋਈ ਗੱਲ ਗਲਤ ਨਹੀਂ ਕਰ ਰਿਹਾ, ਪਰ ਸਾਡਾ ਕੰਮ ਹੀ ਗਲਤ ਆ। ਆਪਾਂ ਲੋਕ ਵੇਖਦੇ ਆ ਫਲਾਨਾ ਆ ਗਿਆ ਜੀ, ਚਲੋ ਵਧੀਆ ਕੀਤਾ ਇਹਨੇ, ਅਸੀਂ ਮਾਰੀ ਤਾਂ ਗਏ ਆ। ਬਈ ਮੈਨੂੰ ਤਾਂ ਤੁਸੀਂ ਗਾਲਾਂ ਦੇ ਦੋਗੇ, ਹੱਦੋਂ ਵੱਧ ਮਾਰ ਦੋਗੇ, ਠੀਕ ਆ ਭਾਈ ਅਸੀਂ ਗਰੀਬ ਬੰਦੇ, ਆਵਲਾ ਤੁਹਾਡਾ ਚੰਗਾ ਬੰਦਾ, ਪਰ ਮੈਂ ਕੋਈ ਗਲਤ ਨਹੀਂ ਬੋਲਿਆ ਉਹਨੂੰ, ਮੈਂ ਸਿਰਫ ਰਾਏ ਦਿੱਤੀ ਆ, ਕਿਉਂਕਿ ਮੈਂ ਫੋਨ ਤੇ ਰਾਏ ਦੇ ਨਹੀਂ ਸਕਦਾ, ਮੇਰੀ ਫੋਨ ਤੇ ਰਾਏ ਉਹਨੇ ਮੰਨਣੀ ਨਹੀਂ। ਮੈਂ ਸਿਰਫ ਇੰਨਾ ਕਹਿਣਾ ਕਿ ਇੱਕ ਕੰਬਲ ਦੇ ਕੇ ਕਿਸੇ ਨੂੰ ਕੰਬਲ ਦਿੰਨੇ ਆ, ਉਹਦੀ ਵੀਡੀਓ ਪਾਉਂਦੇ ਆ। ਜਦੋਂ ਲੋਕੀ ਤੁਹਾਨੂੰ ਪੈਨਸ਼ਨ ਲਵਾਈ ਆ, ਲੋਕਾਂ ਨੇ ਤੁਹਾਡੀ ਪੈਨਸ਼ਨ ਲਵਾਈ mla ਦੀ, ਸਾਬਕਾ mla ਹੋਣ ਦੇ ਨਾਤੇ ਤੁਹਾਡੀ ਪੈਨਸ਼ਨ ਲੱਗੀ ਆ, ਲੋਕਾਂ ਨੇ ਤਾਂ ਵੀਡੀਓ ਨਹੀਂ ਪਾਈ। ਦੱਸੋ ਮੈਨੂੰ ਕਿਹੜੇ ਦੀ ਕਿਹੜੇ mla ਦੀ ਵੀਡੀਓ ਪਾਈ ਆ? ਹਾਂ, ਮੈਂ ਵਾਰ-ਵਾਰ ਇਹ ਗੱਲ ਕਹਿਣਾ ਕਿ ਠੀਕ ਆ, mla ਕੰਮ ਕਰ ਰਿਹਾ ਜਿਹੜੇ ਕੋਈ ਦੂਜੇ ਨਹੀਂ ਕਰ ਰਹੇ, ਧੰਨਵਾਦ ਆ, ਪਰ ਇਹ ਇਹਦੀ ਡਿਊਟੀ ਆ, ਕੱਲ੍ਹ ਨੂੰ ਇਲੈਕਸ਼ਨ ਲੜਨੇ ਨੇ, ਕੱਲ੍ਹ ਨੂੰ ਡਿਊਟੀ ਆ ਮਾਲਕੋ ਇਹਦੀ। ਹੁਣ ਕੁਝ ਕਹਿਣਗੇ ਵੀਡੀਓ ਵੀਡੀਓ ਪਾਵੇ ਐਨਜੀਓ ਵਾਲਾ, ਉਹਨੂੰ ਫੰਡ ਦੀ ਲੋੜ ਹੁੰਦੀ ਆ, ਉਹਨੂੰ ਪੈਸੇ ਦੀ ਲੋੜ ਹੁੰਦੀ ਆ। ਜੇਕਰ ਉਹ ਵੀਡੀਓ ਨਾ ਪਾਊਗਾ ਐਨਜੀਓ ਵਾਲਾ ਤੇ ਉਹ ਉਹਨੂੰ ਕੱਲ੍ਹ ਨੂੰ ਮਦਦ ਨਹੀਂ ਹੋਣੀ। ਵੀਡੀਓ ਦੀ ਲੋੜ ਉਹਨੂੰ ਹੁੰਦੀ ਆ ਜਿਹੜਾ ਲੋਕਾਂ ਤੋਂ ਗਾਂਹ ਮਦਦ ਕਰਾਵੇ, ਪਰ ਆਵਲਾ ਸਾਹਿਬ ਕੋਲ ਤਾਂ ਖੁਦ ਇੰਨਾ ਪੈਸਾ ਮਹਾਰਾਜ ਦਾ ਦਿੱਤਾ ਹੋਇਆ, ਇਹਨਾਂ ਕੋਲ ਸਭ ਕੁਝ ਆ, ਇਹ ਵੀਡੀਓ ਪਾਉਂਦੇ ਚੰਗੇ ਨਹੀਂ ਲੱਗਦੇ। ਫਿਰ ਇਹ ਤੁਸੀਂ ਲੋਕਾਂ ਨੂੰ ਦੱਸ ਰਹੇ ਆ ਕਿ ਅਸੀਂ ਸੇਵਾ ਕਰਦੇ ਆ, ਤਾਂ ਮੈਂ ਇਹ ਗੱਲ ਕਹੂੰਗਾ ਕਿ ਮੈਂ ਇਹ ਚੀਜ਼ ਨੂੰ ਨਹੀਂ ਮੰਨਦਾ, ਕਿਉਂਕਿ ਤੁਹਾਡੀ ਡਿਊਟੀ ਆ, ਤੁਸੀਂ ਕੱਲ੍ਹ ਨੂੰ ਐਮਪੀ ਦੀ ਚੋਣ ਲੜਨੀ ਆ, ਤੁਹਾਡੀ ਡਿਊਟੀ ਆ, ਚੋਣ ਤਾਂ ਤੁਸੀਂ ਲੜੋਗੇ ਫਿਰੋਜ਼ਪੁਰ ਤੋਂ, ਤੁਹਾਡੀ ਡਿਊਟੀ ਬਣਦੀ ਆ ਲੋਕਾਂ ਦੀ ਸੇਵਾ ਕਰਨਾ। ਤੇ ਜੇਕਰ ਵੀਡੀਓ ਪਾਉਂਦੇ ਆ ਪਾਓ, ਪਰ ਮੈਂ ਇਹ ਕਹਿਣਾ ਤੁਸੀਂ ਵੀਡੀਓ ਪਾਓ ਕਿ ਮੈਂ ਇੱਕ ਸੌ ਦਸ ਬੰਦਿਆਂ ਨੂੰ ਆਪਦੀ ਫੈਕਟਰੀ 'ਚ ਕੰਮ ਦਿੱਤਾ, ਆਹ ਬੰਦਿਆਂ ਦੇ ਘਰੇ ਰੋਟੀ ਨਹੀਂ ਪੂਰੀ ਆਉਂਦੀ ਸੀ, ਮੈਨੂੰ ਪਤਾ ਲੱਗਿਆ, ਮੈਨੂੰ ਮੇਰੇ ਬੰਦਿਆਂ ਨੇ ਦੱਸਿਆ, ਅੱਜ ਇਹ ਬੰਦੇ ਨੂੰ ਮੈਂ ਜੀ ਪੰਦਰਾਂ ਹਜ਼ਾਰ ਤੇ ਆਪਦੀ ਫਲਾਨੀ ਫੈਕਟਰੀ 'ਚ ਨੌਕਰੀ ਦੇਤੀ ਆ।
ਜਲਾਲਾਬਾਦ ਦੇ ਵਿੱਚ, ਗੁਰੂ ਹਰਸਹਾਏ ਦੇ ਵਿੱਚ, ਫਾਜ਼ਿਲਕਾ ਹਲਕੇ ਦੇ ਵਿੱਚ, ਅਬੋਹਰ ਹਲਕੇ ਦੇ ਵਿੱਚ ਫੈਕਟਰੀਆਂ ਖੁਲ੍ਹਾਓ ਦੋ ਦੋ, ਬਹੁਤ ਲੋਕਾਂ ਨੂੰ ਰੁਜ਼ਗਾਰ ਮਿਲ ਜੂਗਾ। ਉਦਾਹਰਨ ਤੌਰ ਤੇ ਸਾਡੇ ਆ ਦੱਬ ਵਾਲੇ ਇੱਥੇ ਇੱਕ ਫੈਕਟਰੀ ਆ, ਮੈਨੂੰ ਨਹੀਂ ਪਤਾ ਕਿਹਦੀ ਆ ਕਿਹਦੀ ਨਹੀਂ ਗੀ। ਜੇਕਰ ਉਹ ਵਿਅਕਤੀ ਸਾਡੇ ਪਿੰਡ ਚ ਆ ਕੇ ਜਿਹੜੇ ਨੂੰ ਕਿਸੇ ਨੂੰ ਪੰਜ ਸੌ ਦੇ ਦਿੰਦਾ, ਕਿਸੇ ਨੂੰ ਦੋ ਹਜ਼ਾਰ ਦੇ ਦਿੰਦਾ, ਇਹਦੇ ਨਾਲ ਭਰਾਵੋ ਨਾ ਤਾਂ ਉਹਦੀ ਗਰੀਬੀ ਚੱਕੀ ਜਾ ਸਕਦੀ ਆ ਤੇ ਨਾ ਹੀ ਉਹ ਪੰਜ ਸੌ ਦੇ ਨਾਲ ਕਿਸੇ ਦਾ ਗੁਜ਼ਾਰਾ ਹੋ ਸਕਦਾ। ਉਹ ਦਿਹਾੜੀ ਦਿੰਦੇ ਆ ਉਹਨਾਂ ਨੂੰ ਕਿੰਨੀ, ਚਾਰ ਸੌ, ਤਿੰਨ ਸੌ ਜਿੰਨੀ ਵੀ ਦਿਹਾੜੀ ਦਿੰਦੇ ਆ। ਉੱਥੇ ਉਸ ਫੈਕਟਰੀ ਦੇ ਵਿੱਚ ਕਈ ਜਿਹੜੇ ਕਈ ਪਿੰਡਾਂ ਦੇ ਨੌਜਵਾਨ ਧੀਆਂ ਭੈਣਾਂ ਨੌਕਰੀ ਕਰਦੀਆਂ ਤੇ ਉੱਥੇ ਉਹ ਆਏ ਮਹੀਨੇ ਉਹਨਾਂ ਨੂੰ ਦਸ ਹਜ਼ਾਰ ਵੀ ਬਣਦਾ ਜਾਂ ਅੱਠ ਹਜ਼ਾਰ ਵੀ ਬਣਦਾ, ਉਹਨਾਂ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ। ਸਿਰਫ ਮੇਰਾ ਕਹਿਣ ਦਾ ਮਤਲਬ ਇਹ ਸੀ, ਤੁਸੀਂ ਜੀ ਕਹਿਤਾ ਜੀ, ਐਂ ਕਰਤਾ ਜੀ, ਭਰਾਵੋ ਮੈਂ ਤਾਂ ਜਿਹੜੀ ਗੱਲ ਕਹਿਣੀ ਆ ਸੱਚ ਕਹੂੰਗਾ, ਜੀਭ ਵੱਢੀ ਜਾਵੇ, ਅੱਗ ਲੱਗੀ ਜਾਵੇ, ਪਰ ਮੈਂ ਸੱਚ ਕਹਿਣਾ, ਝੂਠ ਨਹੀਂ ਕਹਿਣਾ। ਮੈਂ ਵਾਰ-ਵਾਰ ਕਹਿ ਰਿਹਾ, ਜੀਭ ਵੱਢੀ ਜਾਵੇ, ਅੱਗ ਲੱਗੀ ਜਾਵੇ, ਪਰ ਮੈਂ ਫਿਰ ਵੀ ਇਹ ਗੱਲ ਕਹੂੰਗਾ ਕਿ ਜੇਕਰ ਆਵਲੇ ਜਿੰਨਾ ਪੈਸਾ ਤੁਹਾਡੇ ਭਰਾ ਕੋਲ ਹੁੰਦਾ, Vishavdeep Fazilka ਕੋਲ, ਮੈਂ ਅਕਾਲ ਪੁਰਖ ਤੋਂ ਡਰ ਕੇ ਕਹਿਣਾ ਕਿ ਮੈਂ ਸਕੂਲ ਖੁਲ੍ਹਾਉਣੇ ਸੀ ਲਗਭਗ ਉਸ ਸਕੂਲ ਦੇ ਵਿੱਚ ਜਿਹੜਾ ਕਹਿ ਲਓ ਚਾਹੇ ਉਹ ਐਸਸੀ ਸੀ, ਬੀਸੀ ਸੀ, ਜਨਰਲ ਸੀ, ਹਿੰਦੂ, ਮੁਸਲਮ, ਸਿੱਖ, ਈਸਾਈ ਸੀ, ਮੈਂ ਉਹਨਾਂ ਗਰੀਬਾਂ ਦੇ ਬੱਚੇ ਉਸ ਸਕੂਲਾਂ ਦੇ ਵਿੱਚ ਪਾਉਣੇ ਸੀ। ਤੇ ਜਿਹੜੇ ਪ੍ਰਾਈਵੇਟ ਹੋਰ ਨੌਕਰੀਆਂ ਕਰੀ ਜਾਂਦੇ ਸੀ ਟੀਚਰ, ਉਹਨਾਂ ਨੂੰ ਪੁੱਛਣਾ ਸੀ ਕਿੰਨੀ ਤਨਖਾਹ ਤੁਹਾਡੀ, ਉਹ ਕਹਿਣਗੇ, ਉਹਨਾਂ ਨੇ ਕਹਿਣਾ ਸੀ ਸਰ ਸਾਡੀ ਅੱਠ ਹਜ਼ਾਰ। ਮੈਂ ਕਹੂੰਗਾ ਬੀਬੀ ਤੂੰ, ਮੈਂ ਜਿਹੜਾ ਸਕੂਲ ਖੋਲ੍ਹਿਆ ਵਾਹਿਗੁਰੂ ਦਾ ਦਿੱਤਾ ਹੋਇਆ ਮੈਨੂੰ ਬਹੁਤ ਕੁਛ ਆ, ਤੁਸੀਂ ਇਹ ਕੰਮ ਕਰੋ, ਮੈਂ ਤੁਹਾਨੂੰ ਨੌ ਹਜ਼ਾਰ ਦੇਵਾਂਗਾ, ਚਲੋ ਜਿੰਨੇ ਇਹਨਾਂ ਨਾਲੋਂ ਵੱਧ ਨੰਬਰ ਆਉਣੇ ਚਾਹੀਦੇ ਆ ਮੇਰੇ ਸਕੂਲ ਦੇ ਵਿੱਚੋਂ। ਤੇ ਉਹ ਕਹਿਣਗੇ ਸਰ ਪੈਸਾ ਪੈਸਾ ਤੁਹਾਨੂੰ ਮੈਂ ਦੇਵਾਂਗਾ। ਫਿਰ ਜਿਹੜਾ ਜ- ਜਿਵੇਂ ਤੁਸੀਂ ਜਿਵੇਂ ਸਕੂਲ ਖੋਲ੍ਹਦੇ, ਉਦਾਹਰਨ ਤਹਿਤ ਤੇ ਫੈਕਟਰੀਆਂ ਖੋਲ੍ਹਦੇ, ਜਿਹੜਾ ਕੋਈ ਮੇਰੇ ਕੋਲ ਅੰਗਹੀਣ ਆਉਣਾ ਸੀ ਉਹਨੂੰ ਮੈਂ ਕਹਿਣਾ ਸੀ ਪੈਸੇ ਹੈ ਨਹੀਂ ਮੇਰੇ ਕੋਲ, ਪੈਸੇ ਨਾ ਮੰਗ, ਤੂੰ ਕੀ ਕੰਮ ਕਰ ਸਕਦਾ? ਉਹਨੇ ਕਹਿਣਾ ਸੀ ਜੀ ਮੈਂ ਤੀਹ ਪਰਸੈਂਟ ਅੰਗਹੀਣ ਆ। ਮੈਂ ਕਹਿਣਾ ਸੀ ਸੱਤਰ ਪਰਸੈਂਟ ਸਹੀ ਆ। ਉਹਨੇ ਕਹਿਣਾ ਹਾਂਜੀ। ਕਿੰਨੀਆਂ ਪੜ੍ਹਿਆ? ਇੰਨੀਆਂ ਪੜ੍ਹਿਆ ਜੀ। ਦਸ ਮਲੀਮ ਫਲਾਨੀ ਫੈਕਟਰੀ ਦੇ ਵਿੱਚ ਕੋਈ ਇਹੋ ਜਿਹੀ ਪੋਸਟ ਪਈ ਆ? ਉਹਨਾਂ ਨੇ ਕਹਿਣਾ ਸੀ ਹਾਂ ਭਾਈ ਤੂੰ ਲਿਖ ਸਕਦਾ? ਉਹਨੇ ਕਹਿਣਾ ਸੀ ਹਾਂਜੀ ਮੈਂ ਲਿਖ ਸਕਦਾ, ਹੱਥ ਮੇਰੇ ਕੰਮ ਕਰਦੇ ਆ। ਇਹਨੂੰ ਚਾਲੀ ਹਜ਼ਾਰ ਰੁਪਈਆ ਐਡਵਾਂਸ ਦੇ, ਅੱਜ ਤੋਂ ਕਾਕਾ ਤੇਰੀ ਗਿਆਰਾਂ ਹਜ਼ਾਰ ਰੁਪਈਆ ਤਨਖਾਹ, ਚੱਲ ਮੇਰੀ ਫੈਕਟਰੀ ਦੇ ਵਿੱਚ ਕੰਮ ਕਰ।
ਜਿਹੜਾ ਵਿਅਕਤੀ ਉਂਝ ਆਉਣਾ ਸੀ, ਜਿਹੜਾ ਸੌ ਪਰਸੈਂਟ ਦਾ ਸੌ ਪਰਸੈਂਟ ਅੰਗਹੀਣ ਸੀ, ਉਹਨੂੰ ਫਰਜ਼ ਬਣਦਾ ਸੀ ਕਿ ਭਾਈ ਜਿਵੇਂ ਮੈਂ ਪੈਸੇ ਵਾਲਾ ਸੀ, ਮੇਰੀ ਮੰਤਰੀਆਂ ਨਾਲ ਵੀ ਹੋਣੀ ਸੀ। ਮੈਂ ਮੰਤਰੀ ਨੂੰ ਕਹਿਣਾ ਸੀ ਕਿ ਮੰਤਰੀ ਸਾਹਿਬ, ਤੁਹਾਡੇ ਆ ਪੈਸੇ ਦੇ ਵਿੱਚੋਂ, ਖਜ਼ਾਨੇ ਦੇ ਵਿੱਚੋਂ ਇਸ ਬੰਦੇ ਦੇ ਘਰ ਦੀ ਜ਼ਰੂਰਤ ਆ, ਦੋ ਕਮਰੇ, ਇੱਕ ਰਸੋਈ, ਲੈਟਰਿੰਗ, ਬਾਥਰੂਮ ਪਵਾ ਕੇ ਦਿਓ ਇਹਨੂੰ, ਫਿਰ ਇਹਦਾ ਕੋਈ ਮਸਲਾ ਹੱਲ ਕਰੋ। ਅਸੀਂ ਅਸੀਂ ਮਰੇ ਕਿਉਂ ਆ? ਅਸੀਂ ਕੀ ਚੱਕਰ ਆ ਕਿ ਜਿਹੜੇ ਸੱਤਰ ਪਰਸੈਂਟ ਆ ਅੰਗਹੀਣ ਆ ਔਰ ਜਿਹੜੇ ਤੀਹ ਪਰਸੈਂਟ ਆ, ਤੀਹ ਪਰਸੈਂਟ ਅੰਗਹੀਣ ਪੜ੍ਹੇ ਲਿਖੇ, ਅਸੀਂ ਉਹਨਾਂ ਨੂੰ ਵੀ ਪੈਨਸ਼ਨ ਤੇ ਰੱਖਦੇ ਆ, ਤੇ ਜਿਹੜਾ ਸੌ ਪਰਸੈਂਟ ਅੰਗਹੀਣ ਆ, ਅਸੀਂ ਉਹਨੂੰ ਵੀ ਪੈਨਸ਼ਨ ਤੇ ਰੱਖਦੇ ਆ, ਜਿਹਦੇ ਕਰਕੇ ਸਾਡੇ ਅੰਗਹੀਣ ਵਿਅਕਤੀ ਜਿਹੜੇ ਕੰਮ ਕਰ ਸਕਦੇ ਸੀ, ਲਿਖ ਪੜ੍ਹ ਕਰ ਸਕਦੇ ਸੀ, ਪੜ੍ਹੇ ਲਿਖੇ ਅੰਗਹੀਣ ਵੀਰ ਮੇਰੇ, ਅਸੀਂ ਉਹਨਾਂ ਨੂੰ ਵੀ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਪੈਨਸ਼ਨ ਤੇ ਪੱਕੇ ਕਰਨ ਨੂੰ ਫਿਰਦੇ ਆ। ਅਸੀਂ ਉਹਨਾਂ ਨੂੰ ਨੌਕਰੀ ਦੇਣ ਤੋਂ ਡਰਦੇ ਆ। ਮੈਂ ਜੇ ਝੂਠ ਕਹਿਣਾ, ਮੈਂ ਹੱਥ ਬੰਨ੍ਹ ਕੇ ਮਾਫੀ ਚਾਹੁੰਦਾ, ਕਿਉਂਕਿ ਸਾਨੂੰ ਮੰਗਤੇ ਬਣਾਇਆ ਗਿਆ। ਸਾਨੂੰ ਕਿਸੇ ਦੇ ਪੰਦਰਾਂ ਸੌ ਦੋ ਹਜ਼ਾਰ ਦੀ ਲੋੜ ਨਹੀਂ ਗੀ। ਅਸੀਂ ਰਾਜੇ ਲੋਕ ਆ, ਮਹਾਰਾਜੇ ਲੋਕ ਆ। ਅਸੀਂ ਇਹਨਾਂ ਲੋਕਾਂ ਤੋਂ ਜਿਹੜਾ ਕਹਿ ਲਓ ਪੰਦਰਾਂ ਸੌ ਦੋ ਹਜ਼ਾਰ ਲੈ ਰਹੇ ਆ, ਅਗਲੇ ਨੂੰ ਕਹੋ ਅਸੀਂ ਸਾਨੂੰ ਭੀਖ ਨਹੀਂ ਚਾਹੀਦੀ, ਸਾਨੂੰ ਰੁਜ਼ਗਾਰ ਦਿਓ। ਪਰ ਆਪਾਂ ਰੁਜ਼ਗਾਰ 'ਚ ਭੱਜੇ ਹੀ ਨਹੀਂ ਗਏ। ਇਸ ਕਰਕੇ ਭਾਈ ਸਾਡੇ ਘਰ ਜਿੱਥੇ ਸੀ ਉੱਥੇ ਰਹਿ ਗਏ। ਇਹ ਲੋਕ ਤੁਹਾਡਾ ਹੀ ਪੈਸਾ ਤੁਹਾਨੂੰ ਥੋੜਾ ਥੋੜਾ ਕਰਕੇ ਵੰਡਦੇ ਆ, ਇਸ ਕਰਕੇ ਉਹ ਬਿਜ਼ਨਸਮੈਨ ਤੇ ਅਮੀਰ ਹੋ ਗਏ। ਚਲੋ ਠੀਕ ਆ ਜੀ, ਮੈਂ ਗਰੀਬ ਆ, ਮੈਂ ਕੀ, ਮੇਰਾ ਇਹ 'ਚ ਕਿਆ ਦੋਸ਼ ਆ? ਮੈਂ ਤਾਂ ਬੜੇ ਕਈ ਵਾਰੀ ਐਨ ਆਰ ਆਈ ਵੀਰਾਂ ਨੂੰ ਕਿਹਾ ਕਿ ਤੇਰਾਂ ਹਜ਼ਾਰ ਪਿੰਡਾਂ ਦੇ ਬੱਚਿਆਂ ਨੂੰ ਮੱਲ ਲਓ, ਜਿਹੜਾ ਤੁਹਾਡੇ ਪੰਜਾਬ ਦੀ ਗੱਲ ਕਰਦਾ ਉਹਨੂੰ ਫੜ ਲਓ ਇਹਨਾਂ, ਔਰ ਜਿਹੜਾ ਬਿਲਕੁਲ ਗਰੀਬ ਵਿਅਕਤੀ ਆ, ਇਹਨਾਂ ਤਿੰਨਾਂ ਦੀ ਬਾਂਹ ਫੜ ਲਓ। ਪਹਿਲਾਂ ਬੱਚਿਆਂ ਦੀ ਬਾਂਹ ਫੜੋ, ਚਾਹੇ ਉਹ ਕਿਸੇ ਧਰਮ ਚਾਹੇ ਕਿਸੇ ਜਾਤੀ ਦਾ ਹੋਵੇ, ਉਹਨਾਂ ਨੂੰ ਪੜ੍ਹਾਓ, ਤਗੜੀ ਸਿੱਖਿਆ ਦਿਓ ਤਾਂ ਕਿ ਉਹ ਆਈ ਪੀ ਐਸ ਦੀ ਪੋਸਟ ਨੂੰ ਹੱਥ ਪਾਉਣ, ਕਹਿਣ ਫਲਾਨੀ ਨੌਕਰੀ ਅਸੀਂ ਨਹੀਂ ਲੈਣੀ, ਆਈ ਪੀ ਐਸ ਬਣਨਾ। ਹੁਣ ਇੱਥੇ ਕੀ ਭੁੱਖ ਨੰਗ ਕਰਤੀ ਆ, ਅਗਲਾ ਕਹਿੰਦਾ ਸਾਨੂੰ ਕੁੱਤੇ ਕੁੱਟਣ ਤੇ ਰੱਖ ਲੈ, ਪਰ ਪੈਸੇ ਹੋਣੇ ਚਾਹੀਦੇ ਆ। ਦੱਸੋ ਮੇਰੀ ਗੱਲ ਝੂਠ ਆ ਤਾਂ? ਅਸੀਂ ਬੇਰੁਜ਼ਗਾਰ ਹੋ ਗਏ, ਨਸ਼ੇ ਵੇਚਣ ਨੂੰ ਅਸੀਂ ਮਜਬੂਰ ਹੋ ਗਏ, ਅਸੀਂ ਚੋਰੀਆਂ ਕਰਨ ਤੇ ਮਜਬੂਰ ਹੋ ਗਏ। ਤਾਂ ਮੈਂ ਇੱਕ ਗੱਲ ਕਹਿਣਾ ਕਿ ਜਿਸ ਪੰਜਾਬ ਦੇ ਵਿੱਚੋਂ ਕੁਝ ਨੌਜਵਾਨ ਚੋਰੀਆਂ ਨਸ਼ਾ ਵੇਚਦੇ ਆ, ਉਹਦੀ ਕਸੂਰਵਾਰ ਸਰਕਾਰਾਂ, ਹੋਰ ਕੋਈ ਨਹੀਂ।
ਕਦੇ ਵੇਖਿਆ ਜਦੋਂ ਮੰਨ ਲਓ ਜਿਹਦੇ ਕੋਲ ਨੌਕਰੀ ਚੰਗੀ ਆ, ਵੇਖੋ ਕਈਆਂ ਨੂੰ ਭੁੱਖ ਭਰਦੀ ਨਹੀਂ, ਆਪਾਂ ਕੁਝ ਕਰ ਵੀ ਨਹੀਂ ਸਕਦੇ, ਪਰ ਜਿੰਨੇ ਅਫਸਰ ਲੱਗੇ ਆ, ਕਦੇ ਵੇਖਿਆ ਫਲਾਨਾ ਅਫਸਰ ਚਿੱਟਾ ਵੇਚੀ ਜਾਂਦਾ? ਮੈਂ ਫਿਰ ਤੋਂ ਵਾਰ-ਵਾਰ ਕਹਿ ਰਿਹਾ, ਇੱਕ ਲੰਮਾ ਜਿਹਾ ਮੁੰਡਾ ਸੀ, ਕਿਤੇ ਤੁਸੀਂ ਮੈਨੂੰ ਉਹਦੀ ਫੋਟੋ ਪਾਈ ਜਾਓ, ਆਹ ਚੱਕ ਆਹ ਚੱਕ। ਮੈਂ ਕਹਿੰਦਾ ਕਿਸੇ ਦੀ ਭੁੱਖ ਨਹੀਂ ਭਰ ਸਕਦੀ। ਇਸ ਕਰਕੇ ਭਾਈ ਸਾਹਿਬ ਸਿਰਫ ਮੈਂ ਇੰਨਾ ਕਿਹਾ ਸੀ ਕਿ ਆਵਲਾ ਸਾਹਿਬ ਪੰਦਰਾਂ ਸੌ ਦੋ ਹਜ਼ਾਰ ਦੇ ਕੇ ਨਹੀਂ ਗੁਜ਼ਾਰਾ ਹੋਣਾ। ਹਾਂ, ਮੈਂ ਇਹ ਵੀ ਤੁਹਾਡਾ ਇਹ ਸਤਿਕਾਰ ਵੀ ਕਰਦਾ ਕਿ ਤੁਸੀਂ ਕੰਮ ਬਹੁਤ ਵਧੀਆ ਕਰ ਰਹੇ ਆ, ਪਰ ਤਰੀਕਾ ਬਦਲ ਦਿਓ। ਜਿਹਨੂੰ ਕਿਸੇ ਨੂੰ ਗਿਆਰਾਂ ਸੌ ਦਿੰਦੇ ਆ, ਉਹਨੂੰ ਗਿਆਰਾਂ ਹਜ਼ਾਰ ਦੀ ਨੌਕਰੀ ਦੇ ਦਿਓ। ਤੁਹਾਡੇ ਕੋਲ ਮਹਾਰਾਜ ਦਾ ਦਿੱਤਾ ਹੋਇਆ ਬਹੁਤ ਕੁਛ ਆ। ਦੂਜੀਆਂ mla ਨਹੀਂ ਕਰ ਰਹੇ, ਤੁਹਾਡੇ ਕਈ mla ਸਰਕਾਰ ਦੇ, ਉਹਨਾਂ ਨੂੰ ਕਹੋ ਆ ਜਾ ਭਾਈ, ਮੈਂ ਕਰੀ ਜਾਂਦਾ, ਤੂੰ ਨਹੀਂ ਕਰਦਾ। ਤੁਸੀਂ ਨਾਲ ਵੀਡੀਓ ਵੀ ਪਾ ਰਹੇ ਆ, ਤੁਹਾਡਾ ਮੀਡੀਆ ਇੰਚਾਰਜ ਵੀ ਹੋਊਗਾ ਜਿਹੜਾ ਮੇਰੇ ਵਰਗੇ ਦੀ ਧੀ ਭੈਣੇ ਕਰਦਾ, ਮੈਨੂੰ ਕੋਈ ਪਰਵਾਹ ਨਹੀਂ। ਮੈਂ ਕੰਵਰ ਗਰੇਵਾਲ ਦੇ ਕਹਿਣ ਤਰ੍ਹਾਂ ਗਾਲਾਂ ਲੈਂਦੇ ਨਹੀਂ। ਬਾਈ ਜੀ ਅਸੀਂ ਮਜਬੂਰ ਹੋ ਗਏ ਆ। ਮੈਂ ਪੰਜਾਬ ਨੂੰ ਕਹਿਣਾ, ਅਸੀਂ ਆਪਦੀ ਦੇਸ਼ ਚੋਂ ਨਿਕਲ ਕੇ ਬਗਾਨਿਆਂ ਦੇ ਹੱਥ ਪਈ ਜਾਂਦੇ ਆ ਤੇ ਐਨ ਆਰ ਆਈ ਵੱਜਦੇ ਆ ਆਪਾਂ। ਹੁਣ ਸਾਡੇ ਪੰਜਾਬ ਦੇ ਨੌਜਵਾਨ, ਨਾ ਮੈਂ ਸਹੁਰਿਆਂ ਦੀ ਹੋਈ ਤੇ ਨਾ ਮੈਂ ਪੇਕਿਆਂ ਦੀ ਰਹੀ। ਨਾ ਤਾਂ ਉਹ ਪੰਜਾਬੀ ਵੱਜਦਾ, ਨਾ ਉੱਧਰ ਜਾ ਕੇ ਉਹ ਕੈਨੇਡਾ ਦਾ ਵੱਜਦਾ। ਉਹਨੂੰ ਲੋਕ ਕਹਿਣਗੇ ਇੰਡੀਅਨ ਆ, ਇੱਧਰ ਆ ਕਹਿਣਗੇ ਐਨ ਆਰ ਆਈ ਆ ਇਹ। ਸਾਡੀਆਂ ਸਾਥੋਂ ਪੋਸਟਾਂ ਖੋਹ ਲਈਆਂ, ਸਾਡੇ ਸਾਥੋਂ ਹੱਕ ਖੋਹ ਲਏ। ਸਾਡੇ ਪੰਜਾਬ ਦੇ ਬੱਚੇ ਜਾ ਕੇ ਅਮਰੀਕਾ ਕੈਨੇਡਾ ਦੀ ਗੋਦ ਦੇ ਵਿੱਚ ਪੈ ਗਏ, ਪੀ ਆਰ ਹੋਣ ਤੇ ਪੱਕੇ ਹੋਣ ਤੇ ਚੀਕਾਂ ਮਾਰਦੇ ਆ, ਖੁਸ਼ ਹੁੰਦੇ ਆ। ਅਸੀਂ ਆਪਦੇ ਦੇਸ਼ ਚੋਂ ਭੱਜੀ ਜਾਂਦੇ, ਕਿਹੜੇ ਪਾਸੇ ਫਿਰਦੇ ਆ ਅਸੀਂ? ਇਸ ਕਰਕੇ ਮੈਂ ਤਾਂ ਭਾਈ ਇਹੀ ਗੱਲਾਂ ਕੀਤੀਆਂ ਸੀਗੀਆਂ। ਹੁਣ ਵੀ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਜਿਹਦੇ ਕੋਲ ਪੈਸਾ ਭਾਈ ਉਹ ਰੁਜ਼ਗਾਰ ਵਾਸਤੇ ਫੈਕਟਰੀਆਂ ਖੋਲ੍ਹੇ, ਤੇ ਜਿਹੜੇ ਸਾਡੇ ਅੰਗਹੀਨ ਵੀਰ ਉਹਨਾਂ ਕੋਲ ਜਾਂਦੇ ਆ, ਉਹਨਾਂ ਦਾ ਮੈਂ ਸਰਕਾਰ ਨੂੰ ਕਹਿਣਾ ਏ, ਅੰਗਹੀਨ ਸਾਡੇ ਇਹ ਨਹੀਂ ਵੀ ਸਾਰੇ ਹੀ ਸੁੱਤੇ ਪਏ ਆ, ਸਾਰਿਆਂ ਦੇ ਹੱਥ ਨਹੀਂ ਮੁੜੇ, ਕਈਆਂ ਦੇ ਹੱਥ ਕੰਮ ਕਰਦੇ ਆ, ਕਈਆਂ ਦੀ ਲੱਤ ਕੰਮ ਕਰਦੀ ਆ। ਉਹ ਪੜ੍ਹੇ ਲਿਖੇ ਆ ਜਿਹੜੇ, ਉਹਨਾਂ ਨੂੰ ਤੁਸੀਂ ਰੁਜ਼ਗਾਰ ਤਾਂ ਦਿਓ ਯਾਰ। ਬਾਕੀ ਜਿਹੜੇ ਬਚਦੇ ਆ, ਜਿਹੜਾ ਜਮਾਂ ਹੀ ਸੌ ਪਰਸੈਂਟ ਨੱਬੇ ਪਰਸੈਂਟ ਅੰਗਹੀਣ ਆ, ਉਹਨਾਂ ਦੀ ਪੈਨਸ਼ਨ ਕਮ ਸੇ ਕਮ ਅੱਜ ਦੀ ਮਹਿੰਗਾਈ ਦੇ ਵਿੱਚ ਅੱਠ ਤੋਂ ਦਸ ਹਜ਼ਾਰ ਰੁਪਈਆ ਹੋਣੀ ਚਾਹੀਦੀ ਆ। ਯਾਦ ਰੱਖੋ ਗੱਲ, ਲੋਕਾਂ ਨੂੰ ਹੱਕ ਹੁੱਕ ਨਹੀਂ ਮਿਲੀ ਜਾਂਦੇ। ਲੋਕ ਪਤਾ ਨਹੀਂ ਐਵੇਂ ਪੰਜ ਸੌ ਦੋ ਹਜ਼ਾਰ ਲੈ ਖੁਸ਼ ਨਾ ਹੋਇਆ ਕਰੋ, ਉਹ ਤੁਹਾਡਾ ਪੈਸਾ ਹੀ ਹੈ, ਤੁਹਾਨੂੰ ਮਿਲੀ ਜਾਂਦਾ। ਤੁਸੀਂ ਮੈਨੂੰ ਮੰਨ ਲਓ ਤੁਸੀਂ mla ਬਣਾ ਦਿਓ, ਮੇਰੀ ਪੈਨਸ਼ਨ ਹੋਵੇ ਇਕਿਆਸੀ ਬਿਆਸੀ ਹਜ਼ਾਰ, ਮੈਂ ਉਹਦੇ ਵਿੱਚੋਂ ਵੀਹ ਹਜ਼ਾਰ ਵੰਡ ਕੇ ਰਾਜਾ ਨਹੀਂ ਬਣ ਸਕਦਾ। ਰਾਜੇ ਤੁਸੀਂ ਆ, ਜਿਹੜਾ ਕਹੀਆਂ ਚੱਕ ਨੂੰ, ਕਰੰਡੀਆਂ ਚੱਕ ਨੂੰ ਤੁਸੀਂ mla ਬਣਾ ਦੋਗੇ ਮੇਰੇ ਵਰਗਿਆਂ ਨੂੰ, ਤੇ ਮੈਂ ਤੁਹਾਡੀ ਦਿੱਤੀ ਹੋਈ ਪੈਨਸ਼ਨ ਚੋਂ ਤੁਹਾਨੂੰ ਦੇਣਾ। ਮੈਂ ਕੋਈ, ਤੁਸੀਂ ਅਮੀਰ ਆ, ਤੁਸੀਂ ਦਾਤੇ ਆ, ਮੈਂ ਦਾਤਾ ਨਹੀਂ ਹੋਊਂਗਾ। ਦਾਤਾ ਤਾਂ ਅਸਲ ਚ ਉਹੀ ਆ। ਤੇ ਜੇਕਰ ਭਾਈ ਫਿਰ ਵੀ ਇਹ ਗੱਲਾਂ ਮੇਰੀਆਂ ਗਲਤ ਲੱਗੀਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਹੁਣ ਫਿਰ ਆਵਲੇ ਦੇ ਬੰਦੇ ਨੇ ਕਹੀ ਤਾਂ ਮੈਂ ਫਿਰ ਬੋਲੂੰਗਾ।